ਅੱਜ ਰਵੀ ਭਈਆ ਦੇ ਸੱਦੇ ਤੇ ਇੰਡੀਅਨ ਆਈਡਲ ਅਕੈਡਮੀ ਦੇ ਪਲੇਟਫਾਰਮ ਤੇ ਪਹੁੰਚੇ ਹਾਂ। ਬੜਾ ਅੱਛਾ ਪਲੇਟਫਾਰਮ ਹੈ ਅ, ਲੁਧਿਆਣਾ ਵਾਸੀਆਂ ਦੇ ਲਈ ਇੱਕ ਸੋਰਸ ਆਫ ਐਂਟਰਟੇਨਮੈਂਟ ਮੈਂ ਕਹੂੰਗਾ, ਸੋਰਸ ਆਫ ਕੈਰੀਅਰ ਵੀ ਬੱਚਿਆਂ ਦੇ ਲਈ ਜਿਹੜੇ ਮਿਊਜ਼ਿਕ ਲਵਰਸ ਨੇ ਲੁਧਿਆਣੇ ਦੇ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰੂੰਗਾ, ਜਰੂਰ ਇੱਥੇ ਆਓ, ਵਿਜ਼ਿਟ ਕਰੋ। ਰਵੀ ਭਈਆ, ਜਿੱਦਾਂ ਮੈਂ ਰਵੀ ਭਈਆ ਦੀ ਅੱਗੇ ਵੀ ਤਾਰੀਫ ਕਰਦੇ ਹਾਂ ਅਸੀਂ ਕਿ ਵਰਸਟਾਈਲ ਪਰਸਨੈਲਿਟੀ, ਸੋਸ਼ਲ ਵਰਕ ਕਹ ਲਓ, ਕੋਈ ਹੋਰ ਕੰਮ ਕਹ ਲਓ, ਪੋਲੀਟੀਕਲੀ ਕਹ ਲਓ, ਹਰ ਜਗ੍ਹਾ ਅੱਗੇ ਹੋ ਕੇ ਸਮਾਜ ਦੀ ਸੇਵਾ ਵੀ ਕਰਦੇ। ਜਿੱਥੇ ਸਮਾਜ ਦੀ ਸੇਵਾ ਕਰ ਰਹੇ ਸੀ, ਉੱਥੇ ਅੱਜ ਇਹਨਾਂ ਦੀ ਜਦੋਂ ਅਕੈਡਮੀ 'ਚ ਆ ਕੇ ਮੌਕਾ ਮਿਲਿਆ, ਉਹਨਾਂ ਦਾ ਬੇਟਾ ਵੀ ਨਾਲ, ਉਹਨਾਂ ਦੀ ਸਾਰੀ ਫੈਮਿਲੀ, ਸਾਰੀ ਟੀਮ ਇੱਥੇ ਲੱਗੀ ਹੋਈ ਹੈ। ਮਿਊਜ਼ਿਕ ਲਵਰਸ ਨੂੰ ਜਿੱਦਾਂ ਲੁਧਿਆਣੇ ਦੇ ਵਿੱਚ ਕੋਈ ਪਲੇਟਫਾਰਮ ਦੀ ਲੋੜ ਹੋਵੇ, ਤੁਸੀਂ ਕਾਈਂਡਲੀ ਇੱਥੇ ਵਿਜ਼ਿਟ ਕਰੋ। ਤੇ ਨਾਲ ਦੇ ਨਾਲ ਐਮਐਲਏ ਮਦਨ ਲਾਲ ਬੱਗਾ ਜੀ ਵੱਲੋਂ ਵੀ ਜੋ ਆਪਣੇ ਹਲਕੇ ਦੇ ਵਿੱਚ ਸਲੇਮ ਟਾਬਰੀ ਵਿਖੇ ਮਿਊਜ਼ਿਕ ਲਵਰਸ ਆਫ ਲੁਧਿਆਣਾ ਅਸੀਂ ਇੱਕ ਪਲੇਟਫਾਰਮ ਉੱਥੇ ਵੀ ਦਿੱਤਾ। ਮੈਂ ਬੇਨਤੀ ਕੀਤੀ ਭਈਆ ਨੂੰ ਵੀ ਕਿ ਜਿਹੜੀ ਤੁਹਾਡੀ ਇੱਥੇ ਦੇ ਸਟੂਡੈਂਟਸ ਨੇ, ਉਹਨਾਂ ਨੂੰ ਇੱਕ ਦਿਨ ਉੱਥੇ ਵੀ ਵਿਜ਼ਿਟ ਜ਼ਰੂਰ ਕਰਵਾਓ, ਤਾਂ ਜੋ ਉੱਥੇ ਵੀ ਜਿਹੜੇ ਲੋਕ ਉੱਥੇ ਮਿਊਜ਼ਿਕ ਦੇ ਨਾਲ ਉੱਥੇ ਮਿਊਜ਼ਿਕ ਲਵਰਸ ਨੇ, ਉਹਨਾਂ ਨੂੰ ਵੀ ਇੱਥੇ ਇਹਦੀ ਸੀਖ ਮਿਲੇ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਭ ਨੂੰ ਵਧਾਈ ਦਿੰਦਾ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਾਂ। ਤੇ ਮੇਰਾ Song ਕਾਲਸ, ਜੋ ਕਿ ਫਸਟ ਆਫ ਜਨਵਰੀ ਨੂੰ ਰਿਲੀਜ਼ ਹੋਇਆ, ਤੇ ਸਾਰਿਆਂ ਦਾ ਪਿਆਰ ਬਹੁਤ ਮਿਲ ਰਿਹਾ ਤੇ ਹੋਪ ਸੋ ਸਾਰਿਆਂ ਦਾ ਪਿਆਰ ਹੋਰ ਵੀ ਮਿਲੇਗਾ। ਟਰੈਕ ਨੂੰ ਅੱਗੇ ਲੈ ਕੇ ਜਾਵਾਂਗੇ ਆਪਾਂ ਤੇ ਅੱਗੇ ਵੀ ਬਹੁਤ Song ਆਉਣਗੇ। ਤੇ ਇੰਡੀਅਨ ਆਈਡਲ ਅਕੈਡਮੀ ਮੈਂ ਇੱਥੇ ਪਹਿਲੀ ਵਾਰੀ ਆਇਆ, ਸਿੱਖਦਾ ਮੈਂ ਅ, ਗੌਰਵ ਸਰ ਕੋਲ ਆ, ਬਟ ਇੱਥੇ ਆ ਕੇ ਮੈਨੂੰ ਬੜਾ ਵਧੀਆ ਲੱਗਿਆ ਕਿ ਇਵੈਂਟਸ ਇੱਦਾਂ ਦੇ ਆਰਗੇਨਾਈਜ਼ ਕਰਨੇ ਬਹੁਤ ਵੱਡੀ ਗੱਲ ਹੈ। ਨਵੇਂ ਨਵੇਂ ਸਟੂਡੈਂਟਸ ਨੂੰ ਅੱਗੇ ਐਪਰੀਸ਼ੀਏਸ਼ਨ ਮਿਲਦੀ ਹੈ, ਸਟੇਜਿਸ ਮਿਲਦੀਆਂ ਤੇ ਪਬਲਿਕਲੀ ਗਾਉਣ ਦਾ ਮੌਕਾ ਮਿਲਦਾ। ਤੇ ਇੱਥੇ ਸਟੂਡੈਂਟਸ ਵੀ ਬਹੁਤ ਵਧੀਆ ਮੈਨੂੰ ਲੱਗੇ ਕਿ ਵੀ ਬਹੁਤ ਵਧੀਆ ਗਾ ਰਹੇ ਆ ਤੇ ਇੱਥੇ ਆ ਕੇ ਪਤਾ ਲੱਗਦਾ ਕਿ ਹਾਂ, ਅਸੀਂ ਕਿੱਥੇ ਹਾਂ ਤੇ ਹੋਰ ਕੀ ਕੁਝ ਸਿੱਖ ਸਕਦੇ ਹਾਂ ਅਸੀਂ ਡੈਫੀਨੇਟਲੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹੈਪੀ ਸਿੰਘ, ਇੰਡੀਅਨ ਆਈਡਲ ਦਾ ਸਟੂਡੈਂਟ ਹਾਂ। ਛੇ ਮਹੀਨੇ ਹੋ ਗਏ ਮੈਨੂੰ ਇੱਥੇ ਜੁਆਇਨ ਕੀਤੇ ਹੋਏ ਤੇ ਮੈਂ ਬਹੁਤ ਹੀ ਜ਼ਿਆਦਾ ਕੁਝ ਇੱਥੋਂ ਸਿੱਖਣ ਨੂੰ ਮਿਲ ਰਿਹਾ ਹੈ। ਆਲਰੇਡੀ ਮੈਂ ਦੋ ਸੌਂਗਸ ਮੈਂ ਕੱਢ ਚੁੱਕਾ। ਮੇਰੀ ਇਨਸਪੀਰੇਸ਼ਨ ਮੇਰਾ ਬ੍ਰਦਰ ਰਿਹਾ, ਜਿਹਨੂੰ ਦੇਖ ਦੇਖ ਕੇ ਮੈਂ ਗਾਣਾ ਸਿੱਖਣਾ ਸ਼ੁਰੂ ਕੀਤਾ। ਇੰਡੀਅਨ ਆਈਡਲ ਤੋਂ ਪਹਿਲਾਂ ਵੀ ਮੈਂ ਅ, ਹੋਰ ਟੀਚਰਸ ਤੋਂ ਵੀ ਸਿੱਖਿਆ, ਹੋਰ ਗੌਰਵ ਸਰ ਨੇ ਜਿਹਨਾਂ ਕੋਲ ਮੈਂ ਹੋਰ ਰੈਗੂਲਰ ਸਿੱਖ ਵੀ ਰਿਹਾ। ਤੇ ਪ੍ਰੈਕਟਿਸ ਇੱਕ ਇੱਦਾਂ ਦੀ ਚੀਜ਼ ਹੈ ਜੋ ਤੁਹਾਨੂੰ ਅ, ਇੱਕ ਪਰਫੈਕਟ ਕਰ ਸਕਦੀ ਹੈ। ਤੇ ਘਰੋਂ ਕੋਈ ਵੀ ਸਿੰਗਰ ਪੈਦਾ ਨਹੀਂ ਹੁੰਦਾ, ਸਿੱਖ ਸਿੱਖ ਕੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ। ਤੇ ਮੈਂ ਚਲੋ ਠੀਕ ਹੈ, ਥੋੜਾ ਲੇਟ ਸਹੀ, ਆਫਟਰ ਫੋਰਟੀਜ਼ ਮੈਂ ਸਿੱਖਣਾ ਸ਼ੁਰੂ ਕੀਤਾ, ਆਫਟਰ ਫੋਰਟੀਜ਼ ਮੈਂ ਆਪਣੇ Song ਕੱਢੇ ਆ। ਫਿਰ ਵੀ ਮੈਸੇਜ ਵੀ ਹੈ ਤੇ ਇੱਕ ਥੈਂਕਫੁਲ ਵੀ ਹਾਂ ਕਿ ਮੈਂ ਇੰਡੀਅਨ ਆਈਡਲ ਦਾ, ਜਿਨ੍ਹਾਂ ਨੇ ਮੈਨੂੰ ਇਸ ਕੈਪੇਬਲ ਕੀਤਾ ਕਿ ਮੈਂ ਆਪਣੇ ਸੌਂਗਸ ਰਿਲੀਜ਼ ਕਰ ਸਕਦਾ। ਤੇ ਬੈਕ ਟੂ ਬੈਕ ਮੇਰੇ ਬਹੁਤ ਸਾਰੇ ਟਰੈਕਸ ਨੇ। ਮੈਂ ਹੋਪ ਕਰੂੰਗਾ, ਉਮੀਦ ਕਰੂੰਗਾ ਸਾਰੇ ਤੁਸੀਂ ਸਾਰਿਆਂ ਨੂੰ, ਮੇਰੇ ਫੈਨਸ, ਮੇਰੇ ਫਾਲੋਅਰਸ, ਮੇਰੇ ਫਰੈਂਡਸ, ਕਿ ਤੁਸੀਂ ਮੇਰੇ ਜਿੰਨੇ ਵੀ ਸੌਂਗਸ ਨੇ ਉਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟਸ ਕਰੋ ਤੇ ਰੀਲਸ ਬਣਾਓ। Thank you. ਤੁਹਾਡੇ ਹੁੰਦਿਆਂ, ਤੁਹਾਡੀ ਸਪੋਰਟ ਨਾਲ ਹੋ ਸਕਦਾ ਕਿ ਸ਼ਾਇਦ ਮੈਨੂੰ ਵੀ ਥੋੜੀ ਰੈਕਗਨੀਸ਼ਨ ਮਿਲ ਜਾਏ। Thank you.
ਗਾ ਕੇ ਦਿਖਾਓ।
ਮੈਂ ਪਹਿਲਾ Song ਸੀਗਾ ਟੈਨਸ਼ਨ, ਉਹਦੇ ਵੀ ਦੋ ਲਾਈਨਾਂ ਗਾ ਦਿੰਦਾ, ਤੇ ਫਿਰ ਦੂਸਰਾ Song ਸੀਗਾ ਬੇਈਮਾਨੀਆਂ, ਮੈਂ ਉਹ ਵੀ ਗਾ ਕੇ ਸੁਣਾ ਦਿੰਦਾ। ਟੈਨਸ਼ਨ ਕਿਉਂ ਲੈਨੀ ਐ ਮੇਰੀ ਜਾਨ, ਅਸੀਂ ਤੇਰੇ ਆਂ, ਲੋਕਾਂ ਦੀਆਂ ਗੱਲਾਂ ਵਿੱਚ ਨਾ, ਅਸੀਂ ਤੇਰੇ ਆਂ। ਚਾਹੇ ਤੂੰ ਕਸਮ ਖਵਾ ਲੈ, ਚਾਹੇ ਤੂੰ ਜ਼ਹਿਰ ਨੀ, ਸਾਨੂੰ ਤੇ ਜੰਨਤ ਲੱਗਦੇ ਤੇਰੇ ਹੀ ਪੈਰ ਨੀ। ਰੱਖਿਆ ਏ ਤੈਨੂੰ ਰੱਬ ਦੀ ਥਾਂ, ਅਸੀਂ ਤੇਰੇ ਆਂ। ਟੈਨਸ਼ਨ ਕਿਉਂ ਲੈਨੀ ਐ ਮੇਰੀ ਜਾਨ, ਅਸੀਂ ਤੇਰੇ ਆਂ, ਲੋਕਾਂ ਦੀਆਂ ਗੱਲਾਂ ਵਿੱਚ ਨਾ, ਅਸੀਂ ਤੇਰੇ ਆਂ। Thank you. ਤੇ ਜਿਹੜਾ ਮੇਰਾ ਸੈਕਿੰਡ Song ਹੈ, ਉਹਦਾ ਟਾਈਟਲ ਨੇਮ ਹੈ ਬੇਈਮਾਨੀਆਂ, ਉਹ ਵੀ ਦੋ ਲਾਈਨਾਂ ਸੁਣਾ ਦੇਣਾ। ਬੇਈਮਾਨੀਆਂ ਵੇ ਤੇਰੀ ਬੇਈਮਾਨੀਆਂ, ਦਿਲ ਜਾਨੀਆਂ ਵੇ ਮੇਰੇ ਦਿਲ ਜਾਨੀਆਂ। ਬੇਈਮਾਨੀਆਂ ਵੇ ਤੇਰੀ ਬੇਈਮਾਨੀਆਂ, ਦਿਲ ਜਾਨੀਆਂ ਵੇ ਮੇਰੇ ਦਿਲ ਜਾਨੀਆਂ। ਮਨ ਮਾਨੀਆਂ ਵੇ ਤੇਰੀ ਮਨ ਮਾਨੀਆਂ, ਜ਼ਿੰਦਗੀ ਮੇਰੀ ਚ ਇਹੀ ਪਰੇਸ਼ਾਨੀਆਂ।
ਇੰਡੀਅਨ ਆਈਡਲ ਅਕੈਡਮੀ में आज एक म्यूज़िकल ईवनिंग चल रही है और उसमें मैंने भी गाया है। हाँ, तो ये है कि यहाँ पे एक ये एकेडमी है, एक मैं कहूँगी आर्टिस्ट को ग्रूमिंग करने की एकेडमी का, और इस ग्रूमिंग के साथ साथ एक प्लेटफॉर्म भी दिया है इन्होंने आर्टिस्ट को कि वहाँ पे वो लोग आएँ और अपने आप को एक्सपोज़र में दें। ये सब इंडियन आइडल अकेडमी के रविनंदन शर्मा जी, उनकी पूरी टीम यहाँ पे ग्रूमिंग करती है और जो हम जैसे एक आर्टिस्ट हैं उनको भी वहाँ पे रूबरू कराया जाता है दूसरे आर्टिस्ट को। संगीत एक ऐसा माध्यम है, बहुत ही सॉफ्ट है, ईश्वर के बहुत नज़दीक ले जाता है। तो अच्छी बात है, ऐसे प्लेटफॉर्म मिलने चाहिए और ऐसे लोग जो है जो संगीत को माध्यम बना के ईश्वर तक पहुंचते हैं तो उनका भी बहुत बड़ा रोल है। सो मैं जो इनके आर्टिस्ट हैं उनको बस बेस्ट विशेज़ कहूँगी कि आप ऐसे आगे बढ़ते रहें। Thank you so much.
ਸਾਨੂੰ ਇੱਥੇ ਅਕੈਡਮੀ 'ਚ ਆ ਕੇ ਇੱਕ ਉ- ਉਤਸ਼ਾਹ ਮਿਲਦਾ ਹੈਗਾ, ਐਨਥੂਸੀਅਮ ਮਿਲਦਾ ਹੈਗਾ। ਅਸੀਂ ਦਸ ਸਾਲਾਂ ਤੋਂ ਇੱਥੇ ਆ ਰਹੇ ਹੈਗੇ ਔਰ ਆ ਕੇ ਇੱਥੇ ਮਿਊਜ਼ਿਕ ਦਾ ਹਰ ਵਾਰੀ ਕੁਛ ਨਾ ਕੁਛ ਨਵਾਂ ਹੀ ਸਿੱਖਣ ਨੂੰ ਮਿਲਦਾ ਹੈਗਾ ਔਰ ਬੜਾ ਹੀ ਅੱਛੀ ਇਹ ਟੀਚਿੰਗ ਕਰਦੇ ਆ, ਬੜਾ ਕੁਛ ਕਰਦੇ ਆ। ਸਾਨੂੰ ਤਾਂ ਦਸ ਸਾਲ ਹੋ ਗਏ, ਅਸੀਂ ਤਾਂ ਕਾਫੀ ਕੁਛ ਸਿੱਖ ਚੁੱਕੇ ਹਾਂ, ਬਟ ਫਿਰ ਵੀ ਇੱਥੇ ਆਉਣ 'ਤੇ ਸਾਨੂੰ ਇੱਕ ਨਵਾਂ ਜੋਸ਼ ਮਿਲਦਾ ਹੈ। ਔਰ ਇੱਥੇ ਨਿਊ ਜਿਹੜੇ ਕਮਰਸ ਹੈ, ਛੋਟੇ ਬੱਚੇ ਵੀ ਗਾਉਂਦੇ, ਵੱਡੇ ਵੀ ਗਾਉਂਦੇ ਹੈ ਔਰ ਬੜਾ ਅੱਛਾ ਉਹਨਾਂ ਦਾ ਦੇਖ ਕੇ ਸਾਨੂੰ ਮਹਿਸੂਸ ਹੁੰਦਾ ਹੈ ਕਿ ਸੰਗੀਤ ਸਭ ਤੋਂ ਜ਼ਰੂਰੀ ਹੈਗਾ। ਅਸੀਂ ਫੇਰ ਕਦੀ ਮਿਲਾਂਗੇ।
ਨਹੀਂ, ਕਰੋ ਕਰੋ ਕਰੋ।
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਦਾ ਸਿਖਾਉਣ ਦਾ ਢੰਗ ਬੜੇ ਪਿਆਰ ਨਾਲ ਹੈ ਔਰ ਇੱਦਾਂ ਸਿਖਾਉਂਦੇ ਹੈ ਕਿ ਕਿਸੇ ਨੂੰ ਮਹਿਸੂਸ ਨਹੀਂ ਹੁੰਦਾ, ਕਿਸੇ ਨੂੰ ਡਿਫੀਕਲਟ ਨਹੀਂ ਲੱਗਦਾ। ਔਰ ਅਸੀਂ ਤਾਂ ਕਈਆਂ ਨੂੰ ਸਲਾਹ ਇਹ ਦਿੰਦੇ ਹਾਂ ਕਿ ਮਿਊਜ਼ਿਕ ਨਾਲ ਜੁੜੋਗੇ ਤਾਂ ਅੱਧੀਆਂ ਬਿਮਾਰੀਆਂ ਤੋਂ ਵੀ ਦੂਰ ਰਹੋਗੇ।
ਨਮਸਕਾਰ, ਮੈਂ ਬਿੰਦਿਆ ਮਦਾਨ। ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਹੜਾ ਮਿਊਜ਼ਿਕ ਹੈ, ਉਹ ਰੂਹ ਦੀ ਖੁਰਾਕ ਹੈ ਔਰ ਰਵੀ ਨੰਦਨ ਜੀ ਜਿਹੜਾ ਕੀ ਕਹਿੰਦੇ ਕੰਮ ਕਰਦੇ ਪਏ ਆ, ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਹੈ, ਕਿਉਂਕਿ ਅੱਜ ਕੱਲ੍ਹ ਦੀ ਲਾਈਫ ਦੇ ਵਿੱਚ ਸਾਰੇ ਬਹੁਤ ਸਟ੍ਰੈਸਡ ਹੁੰਦੇ ਨੇ। ਜਦ ਮਿਊਜ਼ਿਕ ਨਾਲ ਜੁੜਦੇ ਨੇ ਤਾਂ ਆਤਮਾ ਨੂੰ ਸ਼ਾਂਤੀ, ਆਤਮਾ ਨੂੰ ਇੱਕ ਸਕੂਨ ਪ੍ਰਾਪਤ ਹੁੰਦਾ ਹੈ। ਅਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹੂੰਗੀ ਕਿ ਅਗਰ ਤੁਸੀਂ ਤੁਹਾਡੇ 'ਚ ਥੋੜ੍ਹਾ ਜਿਹਾ ਵੀ ਹੁਨਰ ਹੈ ਤਾਂ ਤੁਸੀਂ ਆਓ, ਇੰਡੀਅਨ ਆਈਡਲ ਅਕੈਡਮੀ ਜੁਆਇਨ ਕਰੋ ਔਰ ਆਪਣੇ ਹੁਨਰ ਨੂੰ ਹੋਰ ਵਧੀਆ ਤਰੀਕੇ ਨਾਲ ਕੀ ਕਹਿੰਦੇ ਸਾਰਿਆਂ ਨੂੰ ਪ੍ਰੈਜੈਂਟ ਕਰੋ। ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਸਾਰਿਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਵੀ ਮੁਬਾਰਕਾਂ ਅਤੇ ਲੋਹੜੀ ਦੀ ਵੀ ਮੁਬਾਰਕਾਂ।
ਗਾਣ ਨੂੰ ਮੌਕਾ ਮਿਲਿਆ, ਕਿੱਦਾਂ ਲੱਗ ਰਿਹਾ? ਗਾਇਆ ਵੀ ਹੈ ਪਬਲਿਕ ਵਿੱਚ।
ਹਾਂਜੀ, ਮੈਂ ਗਾਇਆ, ਕੀ ਕਹਿੰਦੇ ਆ, ਮੈਨੂੰ ਗਾਣਾ ਨਹੀਂ ਆਉਂਦਾ। ਮੈਂ ਬਹੁਤ ਮਤਲਬ ਮੈਨੂੰ ਸਿੰਗਿੰਗ ਬਹੁਤ ਪਸੰਦ ਹੈ, ਬਾਥਰੂਮ ਸਿੰਗਰ ਹਾਂ, ਬਟ ਕੀ ਕਹਿੰਦੇ ਇੱਥੇ ਮੈਂ ਗਾਇਆ ਅਤੇ ਕੀ ਕਹਿੰਦੇ ਹੈ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੀ। ਤੁਹਾਨੂੰ ਜਿੱਦਾਂ ਲੱਗੇਗਾ ਦੱਸਿਓ, ਫਿਰ ਮੈਂ ਸਿੱਖਣਾ ਵੀ ਚਾਹੂੰਗੀ। ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਪਲੀਜ਼ ਇਸ ਚੀਜ਼ ਨੂੰ ਕੈਰੀ ਔਨ ਕਰੋ, ਆਪਣੇ ਟੈਲੈਂਟ ਨੂੰ ਐਨਹਾਂਸ ਕਰੋ।
ਅੱਜ ਅਸੀਂ ਇੰਡੀਅਨ ਆਈਡਲ ਅਕੈਡਮੀ 'ਤੇ ਸਾਨੂੰ ਇਹਨਾਂ ਨੇ ਉਰੇ ਬਤੌਰ ਅਸੀਂ ਗੈਸਟ ਲਾ ਲਈਏ, ਚਾਹੇ ਮੇਰੀ ਬੇਟੀ ਹੈ, ਇਹ ਵੀ ਉਰੋਂ ਸਿੱਖਦੀ ਹੈ ਜੀ। ਅਸੀਂ ਇਹਦਾ ਇਹਦਾ ਪਰਫੋਰਮੈਂਸ ਦੇਖਣ ਆਏ ਸੀ। ਜਿਹੜੇ ਉਰੇ ਬੱਚੇ ਜਾਂ ਜਿਹੜੇ ਵੀ ਸਟੂਡੈਂਟ ਉਰੇ ਸਿੱਖਦੇ ਆ, ਉਹ ਆਪਣਾ ਜਿਹੜਾ ਮਨ ਦੇ ਅੰਦਰ ਜਿਹੜੇ ਉਹਨਾਂ ਦਾ ਕੋਈ ਇੱਕ ਜਜ਼ਬਾ ਲਾ ਲਓ ਜਾਂ ਜਨੂੰਨ ਲਾ ਲਓ ਸੰਗੀਤ ਸਿੱਖਣ ਦਾ, ਪੂਰੇ ਸਹੀ ਤਰੀਕੇ ਨਾਲ ਉਹਨਾਂ ਨੂੰ ਤਰਾਸ਼ਿਆ ਜਾਂਦਾ, ਸਿਖਾਇਆ ਜਾਂਦਾ। ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਸੰਗੀਤ ਇੱਕ ਐਸੀ ਚੀਜ਼ ਹੈ ਜਿਹੜਾ ਬੰਦੇ ਨੂੰ ਰਿਲੈਕਸ ਕਰਦਾ ਹੈ, ਬੰਦੇ ਦਾ ਮਾਇੰਡ ਬਿਲਕੁਲ ਇੱਕਦਮ ਸ਼ਾਂਤ ਹੋ ਜਾਂਦਾ। ਕੋਈ ਵੀ ਦੁਨੀਆ 'ਚ ਐਸਾ ਬੰਦਾ ਨਹੀਂ ਜਿਹਨੂੰ ਸੰਗੀਤ ਨਾ ਪਸੰਦ ਹੋਵੇ। ਉਰੇ ਆ ਕੇ ਗਾਣਾ, ਬੱਚਿਆਂ ਦੀ ਜਿਹੜੀ ਪ੍ਰਤਿਭਾ ਉਹਨੂੰ ਤਰਾਸ਼ਣਾ, ਇਹ ਬਹੁਤ ਵੱਡਾ ਉਪਰਾਲਾ। ਅਸੀਂ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਇੰਨੀ ਹਿੰਮਤ ਅਤੇ ਹੌਸਲਾ ਬਖਸ਼ੇ, ਇਹ ਆਉਣ ਵਾਲੇ ਸਮੇਂ ਵਿੱਚ ਹੋਰ ਇੱਦਾਂ ਦੇ ਬੱਚਿਆਂ ਨੂੰ ਜਾਂ ਹੋਰ ਸਟੂਡੈਂਟਸ ਨੂੰ ਸਿਖਾਉਣ, ਉਹ ਅੱਗੇ ਆ ਕੇ ਮੰਚ ਆਪਣਾ ਸੰਭਾਲਣ ਅਤੇ ਅੱਗੇ ਜਾ ਕੇ ਸਮਾਜ ਅਤੇ ਦੇਸ਼ ਦੀ ਤਰੱਕੀ ਕਰਨ।
ਕਿੱਦਾਂ ਦਾ ਬੱਚਿਆਂ ਨੂੰ ਤੁਸੀਂ ਵੀ ਆਏ, ਕਿੱਦਾਂ ਲੱਗ ਰਿਹਾ ਬੱਚਿਆਂ ਨੂੰ?
ਮੈਨੂੰ ਬਹੁਤ ਬਹੁਤ ਅੱਛਾ ਲੱਗ ਰਿਹਾ ਕਿ ਮੇਰਾ ਬੱਚਾ ਇੱਥੇ ਆ ਕੇ ਸਿੱਖ ਰਿਹਾ, ਗਰੋ ਕਰ ਰਿਹਾ। ਮੈਨੂੰ ਬਹੁਤ ਅੱਛਾ ਲੱਗ ਰਿਹਾ। Thank you.
ਬੱਚਿਆਂ ਦਾ ਗੀਤ ਕਿੱਦਾਂ ਗਾਇਆ ਫਿਰ ਬੱਚਿਆਂ ਨੇ?
ਬਹੁਤ ਅੱਛਾ ਗਾਇਆ, ਬਹੁਤ।
ਜਿਹੜੀ ਅਕੈਡਮੀ ਕੰਮ ਵਧੀਆ ਕਰ ਰਹੀ ਤੁਹਾਡੇ ਹਿਸਾਬ ਨਾਲ?
ਬਹੁਤ ਅੱਛਾ ਗਾ ਰਹੀ ਜੀ। ਮੇਰੀ ਗੁੜੀਆ ਹਜੇ ਇੱਕ ਡੇਢ ਮਹੀਨਾ ਹੋਇਆ ਇੱਥੇ ਸਿੱਖਣਾ ਸ਼ੁਰੂ ਕੀਤਾ ਔਰ ਇਹਨੇ ਬਹੁਤ ਅੱਛਾ ਸਾਨੂੰ ਫੀਡਬੈਕ ਦਿੱਤਾ। ਬਹੁਤ ਅੱਛਾ ਸਿਖਾਉਂਦੇ। ਮੈਂ ਚਾਹੂੰਗੀ ਸਾਰੇ ਬੱਚੇ ਆ ਕੇ ਇੱਥੇ ਸਿੱਖਣ।
ਇੰਡੀਅਨ ਆਈਡਲ ਦੇ ਅੱਜ ਇਸ ਪਲੇਟਫਾਰਮ ਦੇ ਉੱਪਰ ਰਵੀ ਨੰਦਨ ਭਾਜੀ, ਜਿਹੜੇ ਸਾਡੇ ਵੱਡੇ ਵੀਰ ਨੇ, ਉਹਨਾਂ ਨੇ ਅੱਜ ਸਾਨੂੰ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀ ਐਗਜ਼ੈਕਟਿਵ ਟੀਮ ਨੂੰ ਇਨਵਾਈਟ ਕੀਤਾ ਸੀ, ਜਿਹਦੇ ਵਿੱਚ ਮੇਰੇ ਨਾਲ ਵਾਈਸ ਪ੍ਰਧਾਨ ਜੀ, ਸਾਡੇ ਸਾਰੇ ਐਗਜ਼ੈਕਟਿਵ ਬਾਡੀ ਦੇ ਮੈਂਬਰਸ, ਆਏ ਹੈ। ਮੈਂ ਸਮਝਦਾ ਅਸੀਂ ਖੁਸ਼ਕਿਸਮਤ ਹੈ, ਅੱਜ ਦੀ ਇਹ ਸ਼ਾਮ ਜਿਹੜੀ ਅਸੀਂ ਇੰਡੀਅਨ ਆਈਡਲ ਦੇ ਨਾਮ ਲਿਖੀ ਹੈ। ਅਲੱਗ-ਅਲੱਗ ਏਜ ਗਰੁੱਪ, ਚਾਹੇ ਉਹ ਬੱਚੇ ਸੀ, ਚਾਹੇ ਉਹ ਸਾਡੇ ਸੀਨੀਅਰ ਸੀ ਜਾਂ ਲੇਡੀਜ਼ ਮੈਂਬਰ ਨੇ, ਹਾਊਸ ਵਾਈਫਸ ਨੇ, ਤਾਂ ਉਹਨਾਂ ਨੇ ਇੱਥੇ ਇੱਕ ਪਲੇਟਫਾਰਮ ਨੂੰ ਸਿਲੈਕਟ ਕੀਤਾ, ਜਿਹੜੀ ਉਹਨਾਂ ਦੇ ਵਿੱਚ ਕਲਾ ਛਿਪੀ ਹੋਈ ਹੈ ਉਸ ਨੂੰ ਬਾਹਰ ਲਿਆਉਣ ਦੇ ਵਿੱਚ। ਬਟ ਇਸ ਇੰਡੀਅਨ ਆਈਡਲ ਦੇ ਪਲੇਟਫਾਰਮ ਦਾ ਸਾਡੇ ਰਵੀ ਨੰਦਨ ਸ਼ਰਮਾ ਜੀ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹੜੇ ਇਸ ਪਲੇਟਫਾਰਮ ਨੂੰ ਉਹਨਾਂ ਨੇ ਮੈਨੇਜ ਕੀਤਾ ਅਤੇ ਜਿਨ੍ਹਾਂ ਦੇ ਵਿੱਚ ਇਹ ਖੂਬੀ ਹੈ ਉਸ ਨੂੰ ਤਰਾਸ਼ ਰਹੇ ਨੇ, ਹੀਰਾ ਬਣਾ ਕੇ ਉਸ ਨੂੰ ਪਬਲਿਕ ਦੇ ਵਿੱਚ, ਉਸ ਨੂੰ ਜਨਤਾ ਦੇ ਵਿੱਚ ਭੇਜ ਰਹੇ ਹੈ। ਮੈਂ ਸਮਝਦਾ ਅਸੀਂ ਖੁਸ਼ਕਿਸਮਤ ਹੈ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਫੇਰ ਸਮਝਦੇ ਹਾਂ ਕਿ ਸਾਨੂੰ ਇਨ ਇਨਵੀਟੇਸ਼ਨ ਜ਼ਰੂਰ ਆਏਗਾ ਇੰਡੀਅਨ ਆਈਡਲ ਦੇ ਵੱਲੋਂ, ਅਤੇ ਅਸੀਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਵੱਲੋਂ ਆਸ਼ਵਾਸਨ ਦਿੰਦੇ ਹਾਂ ਕਿ ਸਾਡੇ ਜਿੱਥੇ ਵੀ ਬਾਰ ਮੈਂਬਰਸ ਦੀ ਜਾਂ ਸਾਡੇ ਵਕੀਲ ਸਾਹਿਬਾਨ ਜਿਹੜੇ ਟੈਲੈਂਟ ਰੱਖਦੇ ਆ, ਉਹ ਵੀ ਇਸ ਪਲੇਟਫਾਰਮ 'ਤੇ ਆ ਕੇ ਕਰਦੇ ਆ, ਤਾਂ ਅਸੀਂ ਉਹਨਾਂ ਦਾ ਸਾਥ ਦੇਵਾਂਗੇ, ਰਵੀ ਨੰਦਨ ਜੀ ਦਾ ਸਾਥ ਦੇਵਾਂਗੇ। ਤਾਂ ਮੈਂ ਸਾਰਿਆਂ ਨੂੰ ਇਸ ਪਲੇਟਫਾਰਮ 'ਤੇ ਆ ਕੇ, ਜੋ ਆਪਣੇ ਵਿੱਚ ਕਲਾ ਲਈ ਬੈਠੇ ਹੈ, ਜੇ ਉਹ ਕਿਸੇ ਤਰੀਕੇ ਨਹੀਂ ਕੱਢ ਸਕਦੇ ਤਾਂ ਉਹ ਇਸ ਪਲੇਟਫਾਰਮ ਨੂੰ ਆ ਕੇ ਜੁਆਇਨ ਕਰੋ ਅਤੇ ਰਵੀ ਜੀ ਦਾ ਆ ਕੇ ਸਾਥ ਦਿਓ। ਅਤੇ ਅਸੀਂ ਵੀ ਭਾਗਾਂ ਵਾਲੇ ਹਾਂ ਅਤੇ ਅੱਜ ਦੀ ਇਹ ਸ਼ਾਮ ਇੰਡੀਅਨ ਆਈਡਲ ਦੇ ਨਾਮ ਮੈਂ ਬਹੁਤ thank you ਕਰਦਾ ਸਾਰੀ ਬਾਰ ਐਸੋਸੀਏਸ਼ਨ ਦੀ ਟੀਮ ਵੱਲੋਂ ਅਤੇ ਸਾਡੀ ਸਮੁੱਚੀ ਬਾਰ ਦੇ ਵੱਲੋਂ। ਬਹੁਤ ਧੰਨਵਾਦ, thank you.